ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਜਾਣਾਂਗੇ ਆਪਣੇ ਸਰੀਰ ਦੀਆਂ ਕੁਝ ਖਾਸ ਗੱਲਾਂ ਬਾਰੇ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਨੰਬਰ ਇੱਕ, ਸਾਨੂੰ ਪਤਾ ਹੈ ਕਿ ਸਾਡਾ ਦਿਲ ਧੜਕਦਾ ਹੈ ਅਤੇ ਖੂਨ ਦੀ ਸਪਲਾਈ ਸਾਰੀ ਸਰੀਰ ਵਿੱਚ ਕਰਦਾ ਹੈ, ਪਰ ਅਸੀਂ ਇਸ ਗੱਲ ਤੇ ਗੌਰ ਨਹੀਂ ਕੀਤਾ ਕਿ ਸਾਡਾ ਸਰੀਰ ਹਰ ਦਿਨ ਵਿੱਚ ਲਗਭਗ ਇੱਕ ਲੱਖ ਵਾਰ ਧੜਕਦਾ ਹੈ ਅਤੇ ਲਗਭਗ ਸੱਤ ਹਜ਼ਾਰ ਲੀਟਰ ਤੱਕ ਖੂਨ ਨੂੰ ਪੰਪ ਕਰਦਾ ਹੈ। ਦਿਲ ਦੇ ਵਿੱਚ ਇੰਨੀ ਤਾਕਤ ਤੇ ਇੰਨਾ ਪ੍ਰੈਸ਼ਰ ਹੁੰਦਾ ਹੈ ਕਿ ਜੇਕਰ ਦਿਲ ਨੂੰ ਕਿਸੇ ਪਾਈਪ ਦੇ ਨਾਲ ਜੋੜ ਦਿੱਤਾ ਜਾਵੇ ਤਾਂ ਦਿਲ ਸਾਡੇ ਖੂਨ ਨੂੰ ਤੀਹ ਫੁੱਟ ਉੱਚਾ ਤੱਕ ਪੰਪ ਕਰਕੇ ਸੁੱਟ ਸਕਦਾ ਹੈ। ਨੰਬਰ ਦੋ, ਸਾਡੀਆਂ ਹੱਡੀਆਂ ਸਟੀਲ ਤੋਂ ਵੀ ਵੱਧ ਮਜ਼ਬੂਤ ਹੁੰਦੀਆਂ ਨੇ। ਸਾਡੀ ਹੱਡੀ ਦਾ ਇੱਕ ਇੰਚ ਦਾ ਟੁਕੜਾ ਪੰਜ ਹਜ਼ਾਰ ਕਿਲੋ ਤੱਕ ਦਾ ਭਾਰ ਸਹਿ ਸਕਦਾ ਹੈ, ਝੱਲ ਸਕਦਾ ਹੈ, ਪਰ ਫਿਰ ਵੀ ਜਦੋਂ ਅਸੀਂ ਕਿਤੇ ਡਿੱਗਦੇ ਹਾਂ ਤਾਂ ਸਾਡੀ ਹੱਡੀ ਕਿਉਂ ਟੁੱਟ ਜਾਂਦੀ ਹੈ? ਕਿਉਂਕਿ ਹੱਡੀ ਦੀ ਤਾਕਤ ਸਹੀ ਡਾਇਰੈਕਸ਼ਨ, ਸਹੀ ਦਿਸ਼ਾ ਵਿੱਚ ਹੁੰਦੀ ਹੈ। ਜਦੋਂ ਅਸੀਂ ਗਲਤ ਐਂਗਲ ਦੇ ਨਾਲ ਡਿੱਗਦੇ ਹਾਂ ਤਾਂ ਉਹ ਤਾਕਤ ਬੇਅਸਰ ਹੋ ਜਾਂਦੀ ਹੈ। ਨੰਬਰ ਤਿੰਨ, ਸਾਡਾ ਦਿਮਾਗ ਇੱਕ ਸੁਪਰ ਕੰਪਿਊਟਰ ਤੋਂ ਵੀ ਤੇਜ਼ ਹੁੰਦਾ ਹੈ। ਸਾਡਾ ਦਿਮਾਗ ਇੱਕ ਸੈਕਿੰਡ ਵਿੱਚ ਦਸ ਲੱਖ ਤੋਂ ਵੱਧ ਜਾਣਕਾਰੀਆਂ ਪ੍ਰੋਸੈਸ ਕਰਦਾ ਹੈ, ਪਰ ਖਾਸ ਗੱਲ ਇਹ ਹੈ ਕਿ ਇਸ ਦਾ ਸਿਰਫ ਦਸ ਪਰਸੈਂਟ ਹਿੱਸਾ ਵਰਤਿਆ ਜਾਂਦਾ ਹੈ। ਸੋਚੋ, ਜੇਕਰ ਕੋਈ ਮਨੁੱਖ ਆਪਣੇ ਦਿਮਾਗ ਦਾ ਸੌ ਪਰਸੈਂਟ ਹਿੱਸਾ ਵਰਤ ਲਵੇ ਤਾਂ ਸ਼ਾਇਦ ਉਹ ਟਾਈਮ ਟਰੈਵਲ ਕਰ ਸਕੇ ਜਾਂ ਫਿਰ ਆਪਣੇ ਸੁਪਨਿਆਂ ਨੂੰ ਵੀ ਕੰਟਰੋਲ ਕਰ ਸਕਦਾ। ਨੰਬਰ ਚਾਰ, ਸਾਡੀਆਂ ਅੱਖਾਂ ਇੱਕ ਕਰੋੜ ਤੋਂ ਵੱਧ ਰੰਗਾਂ ਦੀ ਪਛਾਣ ਕਰ ਸਕਦੀਆਂ ਹਨ। ਸਭ ਤੋਂ ਅਜੀਬ ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਦੋਂ ਅਸੀਂ ਰੋਂਦੇ ਹਾਂ ਤਾਂ ਵੱਖ-ਵੱਖ ਕਾਰਨਾਂ ਦੇ ਵੱਖ-ਵੱਖ ਤਰ੍ਹਾਂ ਦੇ ਅੱਥਰੂ ਹੰਝੂ ਬਣਦੇ ਹਨ। ਮਤਲਬ ਖੁਸ਼ੀ ਦੇ ਹੰਝੂ ਹੋਰ, ਦੁੱਖ ਦੇ ਹੋਰ ਤੇ ਜਲਣ ਦੇ ਹੋਰ। ਨੰਬਰ ਪੰਜ, ਹਰ ਇੱਕ ਇਨਸਾਨ ਦੀ ਜ਼ੁਬਾਨ, ਜੀਭ ਦਾ ਵੀ ਡਿਜ਼ਾਈਨ ਯੂਨੀਕ ਹੁੰਦਾ ਹੈ। ਮਤਲਬ ਕਿ ਜੀਭ ਦਾ ਵੀ ਇੱਕ ਆਪਣਾ ਫਿੰਗਰਪ੍ਰਿੰਟ ਹੁੰਦਾ ਹੈ। ਮਤਲਬ ਕਿ ਵਿਗਿਆਨਿਕ ਤੌਰ ਤੇ, ਸਾਇੰਟੀਫਿਕ ਤੌਰ ਤੇ ਕਿਸੇ ਬੰਦੇ ਦੀ ਪਛਾਣ ਜੀਭ ਤੋਂ ਵੀ ਕੀਤੀ ਜਾ ਸਕਦੀ ਹੈ। ਜੇਕਰ ਫਿਊਚਰ ਵਿੱਚ ਕੋਈ ਇਸ ਤਰ੍ਹਾਂ ਦਾ ਪਾਸਵਰਡ ਰੱਖਿਆ ਜਾਵੇ ਜੋ ਜੀਭ ਦੇ ਨਾਲ ਅਨਲੌਕ ਹੋਵੇ ਤਾਂ ਇਹ ਪੋਸੀਬਲ ਹੈ, ਕਿਉਂਕਿ ਜੀਭ ਦੇ ਆਪਣੇ ਫਿੰਗਰਪ੍ਰਿੰਟ ਹੁੰਦੇ ਹਨ। ਨੰਬਰ ਛੇ, ਸਾਡਾ ਖੂਨ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਲਗਭਗ ਉੱਨੀ ਹਜ਼ਾਰ ਕਿਲੋਮੀਟਰ ਦਾ ਸਫ਼ਰ ਕਰਦਾ ਹੈ। ਹਰ ਦਿਨ ਉਹ ਧਰਤੀ ਦੇ ਆਲੇ ਦੁਆਲੇ ਅੱਧਾ ਚੱਕਰ ਲਾ ਲੈਂਦਾ ਹੈ। ਇਹ ਸਫ਼ਰ ਰੋਜ਼ ਬਿਨਾਂ ਰੁਕੇ ਚੱਲਦਾ ਹੀ ਰਹਿੰਦਾ ਹੈ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਡਾ ਖੂਨ ਇੰਨੇ ਸਰਕਲ ਕਰਦਾ ਹੈ। ਨੰਬਰ ਸੱਤ, ਚਮੜੀ ਸਾਡੇ ਸਰੀਰ ਦਾ ਸਭ ਤੋਂ ਵੱਡਾ ਅੰਗ ਹੈ। ਚਮੜੀ ਹਰ ਮਿੰਟ ਵਿੱਚ ਤੀਹ ਹਜ਼ਾਰ ਮਰੇ ਹੋਏ ਸੈੱਲਾਂ ਨੂੰ ਛੱਡ ਦਿੰਦੀ ਹੈ। ਇੱਕ ਸਾਲ ਵਿੱਚ ਇੱਕ ਇਨਸਾਨ ਲਗਭਗ ਚਾਰ ਕਿਲੋ ਤੱਕ ਆਪਣੀ ਚਮੜੀ ਗਵਾ ਦਿੰਦਾ ਹੈ, ਪਰ ਚਿੰਤਾ ਨਾ ਕਰੋ, ਤੁਹਾਡੀ ਚਮੜੀ ਸਤਾਈ ਦਿਨਾਂ ਵਿੱਚ ਨਵੀਂ ਬਣ ਜਾਂਦੀ ਹੈ। ਮਤਲਬ ਕਿ ਹਰ ਮਹੀਨੇ ਇੱਕ ਬੰਦਾ ਨਵਾਂ ਇਨਸਾਨ ਬਣ ਜਾਂਦਾ ਹੈ।
ਨੰਬਰ ਅੱਠ, ਅਸੀਂ ਆਪਣੇ ਜੀਵਨ ਦਾ ਲਗਭਗ ਤੀਸਰਾ ਹਿੱਸਾ ਸੌਂਦਿਆਂ ਹੀ ਗੁਜ਼ਾਰ ਦਿੰਦੇ ਹਾਂ। ਜਦੋਂ ਅਸੀਂ ਸੁੱਤੇ ਹੁੰਦੇ ਹਾਂ, ਸਾਡਾ ਦਿਮਾਗ ਕਈ ਵਾਰ ਉਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰਦਾ ਹੈ ਜੋ ਅਸੀਂ ਦਿਨ ਵਿੱਚ ਸਿੱਖੀਆਂ ਹੁੰਦੀਆਂ ਨੇ। ਇਹੀ ਕਾਰਨ ਹੈ ਕਿ ਵਿਗਿਆਨੀ ਕਹਿੰਦੇ ਨੇ, ਜੇਕਰ ਤੁਸੀਂ ਕੁਝ ਨਵਾਂ ਸਿੱਖਿਆ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦਿਮਾਗ ਨੂੰ ਯਾਦ ਕਰਵਾਵੋ, ਦਿਮਾਗ ਉਸ ਨੂੰ ਚੰਗੀ ਤਰ੍ਹਾਂ ਰੱਟ ਲੈਂਦਾ ਹੈ, ਯਾਦ ਕਰ ਲੈਂਦਾ ਹੈ। ਨੰਬਰ ਨੌ, ਇਨਸਾਨ ਦੇ ਪੇਟ ਦੇ ਅੰਦਰ ਤੀਹ ਕਿਲੋ ਤੱਕ ਬੈਕਟੀਰੀਆ ਰਹਿੰਦੇ ਨੇ, ਜੋ ਸਾਡੇ ਦੁਸ਼ਮਣ ਨਹੀਂ ਸਗੋਂ ਸਾਡੇ ਦੋਸਤ ਹੁੰਦੇ ਹਨ। ਇਹੀ ਬੈਕਟੀਰੀਆ ਖਾਣਾ ਹਜ਼ਮ ਕਰਦੇ ਹਨ, ਇਮਿਊਨ ਸਿਸਟਮ ਨੂੰ ਮਜ਼ਬੂਤ ਰੱਖਦੇ ਨੇ। ਜੇਕਰ ਇਹ ਬੈਕਟੀਰੀਆ ਮਰ ਜਾਣ ਤਾਂ ਇਨਸਾਨ ਇੱਕ ਹਫ਼ਤੇ ਤੋਂ ਵੱਧ ਜੀ ਨਹੀਂ ਸਕਦਾ। ਨੰਬਰ ਦਸ, ਕੀ ਤੁਸੀਂ ਜਾਣਦੇ ਹੋ ਕਿ ਇਨਸਾਨ ਦੇ ਸਰੀਰ ਵਿੱਚ ਕੁਝ ਅਜਿਹੀਆਂ ਥਾਵਾਂ ਹੁੰਦੀਆਂ ਨੇ ਜਿੱਥੇ ਕੋਈ ਦਰਦ ਮਹਿਸੂਸ ਨਹੀਂ ਹੁੰਦਾ? ਉਦਾਹਰਨ ਦੇ ਲਈ ਦਿਮਾਗ ਆਪ ਦਰਦ ਨਹੀਂ ਮਹਿਸੂਸ ਕਰਦਾ। ਦਰਦ ਦਾ ਸਿਗਨਲ ਭਾਵੇਂ ਕਿ ਦਿਮਾਗ ਹੀ ਭੇਜਦਾ ਹੈ, ਪਰ ਫਿਰ ਵੀ ਦਿਮਾਗ ਨੂੰ ਆਪ ਕੋਈ ਦਰਦ ਮਹਿਸੂਸ ਨਹੀਂ ਹੁੰਦਾ। ਸਰਜਰੀ ਵੇਲੇ ਜੇਕਰ ਦਿਮਾਗ ਨੂੰ ਛੂਹਿਆ ਜਾਵੇ ਤਾਂ ਪੇਸ਼ੈਂਟ ਨੂੰ ਦਰਦ ਮਹਿਸੂਸ ਨਹੀਂ ਹੁੰਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨਾਂ ਸਾਰੀਆਂ ਜਾਣਕਾਰੀਆਂ ਵਿੱਚੋਂ ਤੁਹਾਨੂੰ ਕਿਹੜੀ ਜਾਣਕਾਰੀ ਦਾ ਪਹਿਲਾਂ ਪਤਾ ਸੀ ਅਤੇ ਕਿਹੜੀ ਜਾਣਕਾਰੀ ਸੁਣ ਕੇ ਤੁਹਾਨੂੰ ਵਧੀਆ ਲੱਗਾ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਵਿੱਚ ਮਿਲਾਂਗੇ ਕਿਸੇ ਇੰਟਰਸਟਿੰਗ ਟੌਪਿਕ ਦੇ ਨਾਲ। ਤਦ ਤੱਕ ਲਈ ਧੰਨਵਾਦ।